ਭੂਆ ਨੇ ਘਰੋਂ ਵੇਚ ਕੇ ਅਸੀਂ ਮਿੰਨੀ ਬੱਸ ਲੈਣੀ।
ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਲੰਬੇ ਰੂਟ ਤੇ ਪਾਉਣੀ।
ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਲੰਬੇ ਰੂਟ ਤੇ ਪਾਉਣੀ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਲੰਬੇ ਰੂਟ ਤੇ ਪਾਉਣੀ। ਗੁੱਸਾ
ਮੇਰੀ ਗੱਲ ਸੁਣੋ, ਗੁੱਸਾ ਨਾ ਕਰਿਓ, ਅਸੀਂ ਬੀਕਾਨੇਰ ਨੂੰ ਜਾਣਾ ਹੁਣੇ, ਬੀਕਾਨੇਰ ਨੂੰ, ਬੀਕਾਨੇਰ ਨੂੰ, ਤੇ ਅਸੀਂ ਬੀਕਾਨੇਰ ਲੈ ਜਾਣੀ ਭੂਆ। ਕਿਉਂ ਅਸੀਂ ਜਦ ਤੱਕ ਅਸੀਂ ਭੂਆ ਕੋਲੋਂ ਪੰਜ ਸੌ ਦਾ ਨੋਟ ਨਹੀਂ ਨਾ ਲੈਂਦੇ, ਤਦ ਤੱਕ ਭੂਆ ਲੈ ਫਿਰ। ਭੂਆ ਥੋੜਾ ਥੋੜਾ ਖਾਵੀਂ ਨੀ ਬਦਨਾਮ ਹੋਏਗੀ।
ਭੂਆ ਥੋੜਾ ਥੋੜਾ ਖਾਵੀਂ ਨੀ ਬਦਨਾਮ ਹੋਵੇਗੀ।
ਭੂਆ ਥੋੜਾ ਥੋੜਾ ਖਾਵੀਂ ਨੀ ਬਦਨਾਮ ਹੋਏਗੀ।
ਓ ਭੂਆ ਥੋੜਾ ਥੋੜਾ ਖਾਵੀਂ ਨੀ ਬਦਨਾਮ ਹੋਵੇਗੀ।
ਇੱਥੇ ਵੈਦ ਨਾ ਹਕੀਮ ਨੀ ਪਰੇਸ਼ਾਨ ਹੋਏਗੀ।
ਓ ਇੱਥੇ ਵੈਦ ਨਾ ਹਕੀਮ ਨੀ ਪਰੇਸ਼ਾਨ ਹੋਵੇਗੀ।
ਓ ਇੱਥੇ ਵੈਦ ਨਾ ਹਕੀਮ ਨੀ
ਪਰੇਸ਼ਾਨ ਹੋਵੇਗੀ।
ਇਹ ਚਾਚੀ ਆ, ਮੈਂ ਚਾਚੀ ਉਹ ਬਾਹਰੋਂ ਤੇ ਨਹੀਂ ਆਈ ਕਿਤੇ? ਬਾਹਰੋਂ ਆਈ ਆ ਭੈਣਾ, ਬਾਹਰੋਂ ਤੇ ਬਾਹਰ ਹੁਣ ਵੀ ਲੋਕੀ ਜਾਂਦੇ, ਝੂਠ ਨਾ ਬੋਲਿਓ, ਸੱਚੀ ਬਾਹਰੋਂ ਆਈ ਆ। ਲਾਗੇ ਆਉਂਗੀ, ਲਾਗੇ ਮੈਂ ਵੇਖਾਂ ਬਾਹਰ ਵਾਲੀ ਦੀ ਖੁਸ਼ਬੂ ਕਿੱਦਾਂ ਦੀ ਹੁੰਦੀ। ਨਹੀਂ, ਸੱਚੀ ਬਾਹਰੋਂ ਆਈ ਹੈ। ਹਾਏ ਨੀ, ਕਿੱਡਾ ਸੋਹਣਾ ਪਲਾਜੋ ਪਾ ਕੇ, ਕੱਚਾ ਪੀਲਾ ਸੂਟ ਪਾ ਕੇ, ਨੀ ਬਾਹਰੋਂ ਹੀ ਆਈ ਜਿਹੜੀ।
ਬਾਹਰ ਦੀ ਖੁਸ਼ਬੂ ਆ।
ਹਾਂ ਨੀ, ਅੱਸੀਆਂ ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਹੋ ਗਈ ਤੰਗ ਨੀ ਕੁੜੀਓ, ਉਹ ਵੀ
ਹੋ ਗਈ ਤੰਗ।
ਚੋਰ ਚੋਰੀ ਕਰਕੇ ਲੈ ਗਏ, ਲੈ ਗਏ ਚਾਚੇ ਦੀ ਰੰਨ ਨੀ ਕੁੜੀਓ,
ਲੈ ਗਏ ਚਾਚੇ ਦੀ ਰੰਨ। ਅੱਸੀਆਂ ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਹੋ ਗਈ ਤੰਗ ਨੀ ਕੁੜੀਓ, ਉਹ ਵੀ ਹੋ ਗਈ ਤੰਗ। ਚੋਰ ਚੋਰੀ ਕਰਕੇ ਲੈ ਗਏ, ਲੈ ਗਏ ਚਾਚੇ ਦੀ ਰੰਨ ਨੀ ਕੁੜੀਓ, ਲੈ ਗਏ ਚਾਚੇ ਦੀ ਰੰਨ।
ਨੀ ਚਾਚਾ ਲੁਕ ਲੁਕ ਰੋਵੇ, ਨੀ ਚਾਚਾ ਵਿਚਾਰਾ ਲੁਕ
ਲੁਕ ਲੁਕ ਰੋਵੇ,
ਤੇ ਕਿਰਨ ਦੇ ਸੀਨੇ ਪੈ ਗਈ ਠੰਡ ਨੀ ਕੁੜੀਓ, ਸ਼ਰੀਕਾਂ ਦੇ ਸੀਨੇ ਪੈ ਗਈ ਠੰਡ।
ਸੀਨੇ ਪੈ ਗਈ ਠੰਡ ਨੀ ਕੁੜੀਓ, ਸ਼ਰੀਕਾਂ ਦੇ ਸੀਨੇ ਪੈ ਗਈ ਠੰਡ। ਨੀ ਕੁੜੀਓ, ਸ਼ਰੀਕਾਂ ਦੇ ਸੀਨੇ ਪੈ ਗਈ ਠੰਡ।
ਨੀ ਜੈਲਦਾਰਾਂ ਦਾ ਜੈਲਾ ਪੱਟਦਾ ਨੰਬਰਦਾਰਾਂ ਦਾ ਕਾਕਾ।
ਜੈਲਦਾਰਾਂ ਦਾ ਜੈਲਾ ਪੱਟਦਾ ਨੰਬਰਦਾਰਾਂ ਦਾ ਕਾਕਾ।
ਨੀ ਕਰੀਮ ਸੂਟ ਵਾਲੀਏ, ਸਾਡਾ ਪੜਦਾ ਚਾਚਾ।
ਨੀ ਕਰੀਮ ਸੂਟ ਵਾਲੀਏ, ਸਾਡਾ ਪੜਦਾ ਚਾਚਾ। ਕਰੀਮ ਸੂਟ ਵਾਲੀਏ, ਸਾਡਾ ਪੜਦਾ ਚਾਚਾ। ਕਰੀਮ ਸੂਟ ਵਾਲੀਏ, ਸਾਡਾ ਪੜਦਾ ਚਾਚਾ।
ਕਰੀਮ ਸੂਟ
ਸਾਡਾ ਪੱਟਾ ਚਾਚਾ।
ਇਹ ਲੇਟ ਕਿੱਥੋਂ ਆਈ ਹੈ? ਇਹ ਲੇਟ ਆਈ ਨਾ ਵਿਆਹ 'ਚ?
ਹਾਂਜੀ ਹਾਂਜੀ, ਬੜਾ ਲੇਟ।
ਹੈਂ?
ਬਹੁਤ ਲੇਟ।
ਸਾਨੂੰ ਥੋੜਾ ਮਿਲੀ, ਬਹਾਨੇ ਲਾਣ ਡਈ ਕਿਤੇ ਤਵਣ ਲਾ ਦੇ ਕੋਲ। ਸਾਨੂੰ ਨਹੀਂ ਮਿਲੀ। ਭੈਣਾ, ਇਹਨੇ ਜਿੱਦ ਕੀਤੀ ਰਾਤ ਨੂੰ, ਕਹਿੰਦੀ ਮੈਂ ਤੇ ਰਸਗੁੱਲਾ ਹੀ ਖਾਣਾ। ਉਹਨੇ ਬੜਾ ਕਿਹਾ ਕਿ ਕਿਰਨ ਦੇ ਵਿਆਹ ਜਾਵਾਂਗੇ, ਰਸਗੁੱਲੇ ਖਾਵਾਂਗੇ, ਉੱਥੇ ਭਾਵੇਂ ਗੁਲਾਬ ਜਾਮਨੂੰ ਖਾਈ, ਬਰਫੀਆਂ ਖਾਈ, ਜਲੇਬੀਆਂ ਖਾਈ। ਕਹਿੰਦੀ ਮੈਂ ਤੇ ਚਿੱਟਾ ਚਿੱਟਾ ਰਸਗੁੱਲਾ ਹੀ ਖਾਣਾ। ਇਹਨੂੰ ਗੁੱਸਾ ਚੜਿਆ, ਇਹ ਪਰਾਤ ਭਰ ਕੇ ਰਸਗੁੱਲਿਆਂ ਦੀ ਲੈ ਆਇਆ। ਜਿਉਂ ਹੀ ਵਿਚਾਰੀ ਫੜਨ ਲੱਗੀ ਚਾਚੀ ਇੰਜ ਕਰਕੇ, ਤੇ ਪਰਾਤ ਦੇ ਵਿੱਚ ਹੀ ਡਿੱਗ ਪਈ ਵਿਚਾਰੀ।
ਹਾਏ ਹਾਏ!
ਨੀ ਭੈਣਾ, ਸਾਰੀ ਚਾਣੀ ਨਾਲ ਲਿਬੜ ਗਈ। ਸੱਚੀ ਝੂਠ ਨਹੀਂ ਬੋਲਦੀ ਮੈਂ, ਤੁਹਾਨੂੰ ਚੈੱਕ ਕਰਕੇ ਦੱਸਦੀ ਹਾਂ। ਹਾਏ ਹਾਏ, ਨਹੀਂ ਹਜੇ ਵੀ ਇਹ ਕਿਤੋਂ ਕਿਤੋਂ ਮਿੱਠੀ ਆ।
ਧੋਤੀ ਨਹੀਂ ਗਈ?
ਹੈਂ?
ਧੋਤੀ ਨਹੀਂ?
ਨੀ ਧੋਤੀ ਸੀ, ਫੁਹਾਰੇ ਥੱਲੇ ਕੀਤੀ ਸੀ ਵਿਚਾਰੇ ਨੇ।
ਹਾਏ, ਪਾਣੀ ਠੰਡਾ ਨਹੀਂ?
ਕਹਿੰਦਾ ਕੌਰ ਦਾ ਪ੍ਰੋਗਰਾਮ ਚੱਲਣ ਡਿਆ, ਫੁਹਾਰੇ ਥੱਲੇ ਹੋ ਤੇ ਮੁੜ ਕੇ ਤੈਨੂੰ ਚਲਾਵਾਂ ਡਰੈਲ ਜਾਂ ਸਿਖਾਵਾਂ ਤੈਨੂੰ।
ਠੰਡੇ ਪਾਣੀ ਨਾਲ ਹੀ ਧੋਤੀ?
ਹਾਂ, ਠੰਡੇ ਪਾਣੀ ਨਾਲ ਧੋਤੀ। ਕਰਦਾ ਕੀ ਕਰਦਾ? ਹਾਏ ਹਾਏ, ਹਜੇ ਵੀ ਮਿੱਠੀ ਆ, ਹਜੇ ਮਿੱਠੀ ਆ। ਚਾਚਾ, ਤੂੰ ਉੱਥੇ ਚੈੱਕ ਕਰੀ ਜਾ, ਕਰੀ ਚੈੱਕ। ਬਗਾਨੀ ਚੀਜ਼ ਨੂੰ ਮੈਂ ਚੈੱਕ ਕਰੀ ਜਾਂਦੀ ਆ। ਹਾਏ, ਕਹਿੰਦਾ ਹੁਣ ਫਿੱਕੀ ਆ। ਕਹਿੰਦਾ ਚੱਲ ਆ, ਤੈਨੂੰ ਕੌਰ ਦੇ ਪ੍ਰੋਗਰਾਮ ਤੇ ਲੈ ਚੱਲਾਂ। ਉੱਤੇ ਭੈਣ ਜੀ ਕਾਂ ਉੱਡਣ ਡਿਆ ਸੀ, ਕਾਂ ਸਾਰੀਆਂ ਗੱਲਾਂ ਸੁਣਨ ਡਿਆ ਸੀ। ਕਾਂ ਆਇਆ, ਉਹਨੇ ਠੂੰਗਾ ਮਾਰਿਆ, ਕਹਿੰਦਾ ਐਵੇਂ ਕਹਿਨਾ ਫਿੱਕੀ ਆ, ਇਹ ਤੇ ਬੜੀ ਮਿੱਠੀ ਆ। ਐਵੇਂ ਕਹਿਨਾ ਫਿੱਕੀ ਆ, ਇਹ ਤੇ ਬੜੀ ਮਿੱਠੀ ਆ। ਐਵੇਂ ਕਹਿਨਾ ਫਿੱਕੀ ਆ, ਇਹ ਤੇ ਬੜੀ ਮਿੱਠੀ ਆ। ਐਵੇਂ ਕਹਿਨਾ ਫਿੱਕੀ ਆ, ਇਹ ਤੇ ਬੜੀ ਮਿੱਠੀ ਆ। ਵੱਜੇ ਢੋਲਕੀ,
ਨਾਲੇ ਵੱਜੇ ਢੋਲਕੀ, ਅੱਜ ਵਿਆਹ ਵਾਲੇ ਘਰ ਵਿੱਚ, ਵਿਆਹ ਵਾਲੇ ਘਰ ਵਿੱਚ ਵੱਜੇ ਢੋਲਕੀ, ਅੱਜ ਵਿਆਹ ਵਾਲੇ ਘਰ ਵਿੱਚ ਵੱਜੇ ਢੋਲਕੀ।
ਉਹ ਨਾਲੇ ਵੱਜੇ ਢੋਲਕੀ, ਉਹ ਨਾਲੇ ਵੱਜੇ ਢੋਲਕੀ, ਅੱਜ ਵਿਆਹ ਵਾਲੇ ਘਰ
ਨਾਲੇ ਵੱਜੇ ਢੋਲਕੀ, ਨਾਲੇ ਵੱਜੇ ਢੋਲਕੀ, ਵਿਆਹ ਵਾਲੇ ਘਰ ਵਿੱਚ ਵੱਜੇ ਢੋਲਕੀ, ਅੱਜ ਵਿਆਹ ਵਾਲੇ ਘਰ ਵਿੱਚ
ਵੱਜੇ ਢੋਲਕੀ। ਆਜੋ ਜਿਹਨੇ ਜਿਹਨੇ ਡਾਂਸ ਕਰਨਾ। ਨਹੀਂ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ।